उबलते दूध का उबाला रोकने वालों, सच्चाई को पुलंदे झूठ में झोंकने वालों, मैं सूरज हूं, अंधेरा चीर के हर रोज निकलूंगा, मुझे क्या रोक पाओगे उजाला रोकने वालों। ਇਹ ਆਵਾਜ਼ ਮੇਰੇ ਲੀਡਰ ਰਾਹੁਲ ਗਾਂਧੀ ਦੀ ਹੈ। ਹਰ ਰੋਜ਼ ਜ਼ੁਲਮ ਦੇ ਖਿਲਾਫ ਉੱਠਦੀ ਹੈ, ਹਰ ਰੋਜ਼ ਬੁਲੰਦ ਹੁੰਦੀ ਹੈ। ਓ ਮਿੱਤਰ ਪਿਆਰਿਓ, ਅੱਜ ਫੈਸਲਾ ਕੁਨ ਘੜੀ ਹੈ। ਅੱਜ ਲੋਕਾਂ ਨੂੰ ਦਵੰਦ ਚੋਂ ਕੱਢਣ ਦੀ ਘੜੀ ਹੈ। ਅੱਜ ਚੀਫ ਮਿਨਿਸਟਰ ਕੈਂਡੀਡੇਟ ਅਨਾਉਂਸ ਕਰਨ ਦੀ ਘੜੀ ਹੈ। ਠੋਕੋ, ਠੋਕੋ, ਟਿਕਾ ਕੇ ਠੋਕੋ। ਹੈ ਕਿ ਨਹੀਂ? ਤੇ ਮੇਰੀ ਗੱਲ ਨੂੰ ਸੁਣ ਲਓ, ਜਿਹੜੇ ਬੰਦਿਆਂ ਦੇ ਅੰਦਰ ਦਵੰਦ ਰਹਿੰਦਾ, ਜਿਹੜੇ ਬੰਦੇ ਅਧੂਰੇ ਹੁੰਦੇ ਆ, ਮਾਰੇ ਜਾਂਦੇ ਆ, ਮਾਰੇ ਜਾਂਦੇ ਆ। ਮੈਂ ਪਿਛਲੀ ਵਾਰ ਰਾਹੁਲ ਜੀ ਨੂੰ ਆਪ ਕਿਹਾ ਸੀ, ਮੈਂ ਕਿਹਾ ਜੀ ਮੇਰਾ ਬਜ਼ੁਰਗ ਤੇ ਮੈਂ, ਜਦੋਂ ਮੈਂ 12-13 ਸਾਲ ਦਾ ਸੀ, ਦਿੱਲੀਓਂ ਆਉਂਦੇ ਸੀ ਤੇ ਸਾਹਮਣੇ ਖਰਗੋਸ਼ ਮਰਿਆ ਪਿਆ। ਤੇ ਮੈਂ ਪੁੱਛਿਆ, ਮੈਂ ਕਿਹਾ ਜੀ ਇਹ ਕਿਵੇਂ ਮਰ ਗਿਆ? ਕਹਿੰਦਾ ਰੋਕ ਗੱਡੀ ਰੋਕ। ਕਹਿੰਦਾ ਫੇਰ ਪੁੱਛ। ਮੈਂ ਕਿਹਾ ਜੀ ਇਹ ਕਿਵੇਂ ਮਰ ਗਿਆ? ਕਹਿੰਦਾ ਇਹ ਤੈਅ ਨਹੀਂ ਕਰ ਸਕਿਆ ਸੱਜੇ ਜਾਣਾ ਕਿ ਖੱਬੇ ਜਾਣਾ। ਠੋਕੋ, ਠੋਕੋ, ਕਮਾਲ ਹੈ, ਠੋਕੋ ਟਿਕਾ ਕੇ। ਪਰ ਯਾਦ ਰੱਖਿਓ, ਯਾਦ ਰੱਖਿਓ, ਉਹ ਸੀਗਾ ਖਰਗੋਸ਼, ਉਹ ਸੀ ਖਰਗੋਸ਼। ਤੇ ਇੱਥੇ ਬੈਠਾ ਬੱਬਰ ਸ਼ੇਰ, ਬੱਬਰ ਸ਼ੇਰ। ਸ਼ੇਰ ਜੋ ਕੁਛ ਕਰਦਾ ਹੈ, ਪੂਰੀ ਤਾਕਤ ਲਾ ਕੇ ਕਰਦਾ, ਕਦੇ ਅਧੂਰਾ ਨਹੀਂ। ਜੇ ਸੌਂਦਾ ਵੀ ਹੈ ਤੇ 13 ਘੰਟੇ ਸੁੱਤਾ ਹੀ ਰਹਿੰਦਾ। ਇਸ ਕਰਕੇ ਅੱਜ ਕੁਛ ਅਧੂਰਾ ਨਹੀਂ ਰਹੇਗਾ ਪੰਜਾਬ ਦੇ ਸਾਹਮਣੇ। ਇਹ ਉਹ ਬੰਦਾ ਜਿਹਨੇ ਸਾਨੂੰ, ਮੈਂ 13 ਸਾਲ ਬੀਜੇਪੀ 'ਚ ਰਿਹਾ, ਕਿਸੇ ਨੇ ਪੁੱਛਿਆ ਨਹੀਂ, ਕੰਪੇਨ ਕਰਾਉਂਦੇ, ਇੱਧਰ ਭਜਾਉਂਦੇ, ਉੱਧਰ ਭਜਾਉਂਦੇ। ਰਾਹੁਲ ਜੀ, ਸਾਰੀ ਉਮਰ ਜੇ ਮੈਂ ਤੇਰਾ ਧੰਨਵਾਦ ਕਰਾਂ, ਤੂੰ ਚੌਥੇ ਸਾਲ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਤਾ, ਮੇਰੇ ਪਿਓ ਦੀ ਕਾਂਗਰਸ ਦਾ ਪ੍ਰਧਾਨ ਬਣਾਤਾ। ਤੇਰੇ ਤੋਂ ਕੁਛ ਨਹੀਂ ਚਾਹੀਦਾ, ਤੇਰਾ ਪਿਆਰ ਚਾਹੀਦਾ, ਤੇਰੇ ਤੋਂ ਜਿਹੜੀ ਇੱਜ਼ਤ ਮਿਲੀ ਹੈ ਉਹੀ ਚਾਹੀਦੀ ਹੈ, ਔਰ ਕਾਂਗਰਸ ਦਾ ਕਲਿਆਣ ਚਾਹੀਦਾ ਹੈ। ਪੰਜਾਬ ਦਾ ਕਲਿਆਣ ਵਾਕਈ ਵਾਕਈ ਕਾਂਗਰਸ ਦੇ ਥਰੂ ਜਾਂਦਾ ਹੈ। ਜਿੰਨੇ ਬੰਦੇ ਇੱਥੇ ਬੈਠੇ ਆ, ਹੀਰੇ ਆ। ਐਤਕੀ ਅਸੀਂ ਆਪਣੀ ਛੈਣੀ ਪੱਥਰਾਂ ਦੇ ਉੱਤੇ ਨਹੀਂ, ਪੱਥਰਾਂ ਤੇ ਬੇਕਾਰ ਨਹੀਂ ਕਰਨੀ, ਕੰਕੜ ਪੱਥਰ, ਐਤਕੀ ਹੀਰੇ ਤਰਾਸ਼ਣੇ, ਹੀਰੇ।
ਐਤਕੀ ਭੇਡ ਬੱਕਰੀਆਂ ਮਗਰ ਨਹੀਂ ਜਾਣਾ, ਸ਼ੇਰ ਲਿਆਣੇ ਆ। ਔਰ ਸੱਚ ਪੁੱਛੋ, ਐਤਕੀ ਡੱਬਿਆਂ ਦੇ ਉੱਤੇ, ਹੁਣ ਟਾਈਮ ਉਹ ਆ ਗਿਆ, ਐਤਕੀ ਡੱਬਿਆਂ ਡੁੱਬਿਆਂ ਦੇ ਉੱਤੇ ਫੋਕਸ ਨਾ ਕਰਿਓ, ਇੱਕ ਇੰਜਣ ਲਾ ਦਿਓ ਜਿਹੜਾ ਸਾਰੇ ਡੱਬੇ ਖਿੱਚ ਕੇ ਆਓ ਮਾਰੇ ਟਕਾ। ਠੋਕੋ ਠੋਕੋ, ਟਕਾ ਕੇ ਠੋਕੋ। ਨਵਜੋਤ ਸਿੰਘ ਸਿੱਧੂ ਦੇ 17 ਸਾਲ ਰਾਜਨੀਤੀ ਦੇ ਵਿੱਚ ਇਸ ਗੱਲ ਦਾ ਪ੍ਰਮਾਣ ਨੇ ਕਿ ਨਵਜੋਤ ਸਿੰਘ ਸਿੱਧੂ ਪਦਾਂ ਲਈ ਨਹੀਂ ਜੀਆ। ਨਵਜੋਤ ਸਿੰਘ ਸਿੱਧੂ ਕਿਸੇ ਰਾਜ ਸਭਾ ਲਈ ਨਹੀਂ ਜੀਆ। ਨਵਜੋਤ ਸਿੰਘ ਸਿੱਧੂ ਕਿਸੇ ਪਦ ਲਈ ਨਹੀਂ ਜੀਆ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨੂੰ ਬਦਲਣ ਦੇ ਵਾਸਤੇ ਜੀਆ, ਬਿਹਤਰੀ ਦੇ ਲਈ। ਇਸ ਕਰਕੇ ਮੈਂ ਕਹਿੰਦਾ ਰਾਹੁਲ ਜੀ ਕਿ ਜੇ ਤਾਂ ਸੱਤਾ ਹਾਸਲ ਕਰਨੀ ਹੁੰਦੀ ਤੇ ਗੱਲ ਹੋਰ ਸੀ। ਅੱਜ ਮੁੱਦਾ ਇੱਕੋ ਹੀ ਹੈ। ਨੰਬਰ 1, ਪੰਜਾਬ ਨੂੰ ਇਸ ਕਰਜ਼ੇ ਚੋਂ ਕੱਢੂ ਕੌਣ? ਨੰਬਰ 2, ਕਿਸ ਤਰ੍ਹਾਂ ਕੱਢੂ, ਕਿਹੜਾ ਰੋਡ ਮੈਪ? ਔਰ ਉਹ ਰੋਡ ਮੈਪ ਉਹੀ ਹੋਊ, ਇਨ ਬਿਨ ਲਾਗੂ ਹੋਊ, ਜੋ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਸ਼ੇਰ ਰਾਹੁਲ ਗਾਂਧੀ ਜੀ ਨੇ ਪਿਛਲੀ ਵਾਰ ਦਿੱਤਾ ਸੀ। ਠੋਕ ਕੇ ਮਾਰੋ ਤਾੜੀ। ਦਿੱਤਾ ਸੀ ਕਿ ਨਹੀਂ ਦਿੱਤਾ ਸੀ? ਪੰਚਾਇਤਾਂ ਨੂੰ ਪੂਰੀ ਤਾਕਤ, ਮਿਊਨਿਸਪੈਲਿਟੀਆਂ ਨੂੰ ਪੂਰੀ ਤਾਕਤ। ਤੁਸੀਂ ਜਾਂਦੇ ਹੋ ਤਹਿਸੀਲ 'ਚ, ਮਾਂ ਕਹਿੰਦੀ ਹੈ ਤਹਿਸੀਲਦਾਰ ਨਾ ਬਣਾਈ ਪੁੱਤਰ ਨੂੰ, ਪਟਵਾਰੀ ਬਣਾ ਦੇ ਪਟਵਾਰੀ। ਕਿਉਂ, ਗੱਲ ਸਹੀ ਹੈ ਕਿ ਨਹੀਂ? ਐ ਮੁੰਡੀ ਮੁੰਡੀ ਹਿਲਾਈ ਜਾਂਦੇ, ਤਾੜੀ ਵੀ ਤੇ ਟਕਾਓ। ਹਾਂ, ਫੇਰ ਜਾਂਦੇ ਆ ਭਾਈ ਤਹਿਸੀਲ ਦੇ ਵਿੱਚੋਂ ਮਿਊਨਿਸਪੈਲਿਟੀ 'ਚ, ਆਖੇ ਜੀ ਬਰਥ ਸਰਟੀਫਿਕੇਟ ਬਣਾਉਣਾ ਹੈ। ਅਗਲਾ ਕਹਿੰਦਾ ਪੰਜ ਕੱਢ ਪੰਜ। ਵੱਡਾ ਬਾਦਲ ਦੇਖੋ, ਉਹ ਤੇ ਬਾਪ ਹੀ ਹੈ ਸਭ ਦਾ, 10% ਸੇਵਾ ਤੇ 90% ਮੇਵਾ, ਮਚਲਾ ਬੁੜਾ ਰਾਜ ਨਹੀਂ ਸੇਵਾ, 10% ਸੇਵਾ, 90% ਮੇਵਾ, ਤੇ ਨਾਲ ਸੁੱਖਾ ਗੱਪੀ। 10 ਸਾਲ ਦੇਖਿਆ ਤੇ ਆਵਾਜ਼ ਐਤਕੀ ਅੰਮ੍ਰਿਤਸਰ ਚ ਅੱਡ ਉੱਠੀ ਹੈ ਤੇ ਪੰਜਾਬ ਚ ਅੱਡ ਉੱਠੀ ਹੈ। ਪੰਜਾਬ 'ਚ ਉਹੀ ਆਵਾਜ਼ ਹੈ ਕਿ ਕੋਠੇ ਤੇ ਤੋਤਾ ਬਹਿਣ ਨਹੀਂ ਦੇਣਾ, ਜੀਜਾ ਸਾਲਾ ਰਹਿਣ ਨਹੀਂ ਦੇਣਾ। ਤੇ ਅੰਮ੍ਰਿਤਸਰ ਚ ਅੱਡ ਉੱਠੀ ਹੈ ਕਿ ਕੋਠੇ ਤੇ ਤੋਤਾ ਬਹਿਣ ਨਹੀਂ ਦੇਣਾ, ਤਸਕਰ ਸਾਲਾ ਰਹਿਣ ਨਹੀਂ ਦੇਣਾ। ਓਏ ਸਾਲਾ ਸੁਖਬੀਰ ਦਿਆ। ਠੋਕੋ ਠੋਕੋ, ਟਕਾ ਕੇ ਠੋਕੋ। ਗੱਲ ਮੈਂ ਜਿਹੜੀ ਗੱਲ ਕਰ ਰਿਹਾ, ਇਹ ਸਾਰਾ ਮਾਫੀਆ ਇਕੱਠਾ ਹੋ ਗਿਆ। ਤੁਸੀਂ ਇਸ ਕਰਪਸ਼ਨ ਦੀ ਚੌਥੀ ਕੜੀ ਫੜੋ, ਥਾਣਿਆਂ 'ਚ ਜਾਓ, ਥਾਣਿਆਂ 'ਚ ਨਗਦ ਨਰਾਇਣ, ਅਹੁਦਾ ਨਰਾਇਣ ਤੇ ਅੱਡ ਗੱਲ ਹੈ, ਨਗਦ ਨਰਾਇਣ। ਤੁਸੀਂ ਹੋਰ ਪਾਸੇ ਜਾਓ, ਹਰ ਥਾਂ ਤੇ ਪੈਸੇ। ਜੋ ਰਾਹੁਲ ਜੀ ਨੇ ਤੁਹਾਨੂੰ ਕਿਹਾ ਕਿ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਘਰ ਦਾ ਨਕਸ਼ਾ, ਲਾਇਸੈਂਸ, ਇੰਡਸਟਰੀ ਨੂੰ ਸਿੰਗਲ ਵਿੰਡੋ ਸਿਸਟਮ, ਕੋਈ ਤੰਗੀ ਨਹੀਂ ਹੋਏਗੀ। ਸਰਕਾਰ ਲੋਕਾਂ ਦੇ ਵਾਸਤੇ, ਸਰਕਾਰ ਲੋਕਾਂ ਦੇ ਦੁਆਰ ਜਾਏਗੀ। 170 ਸਰਵਿਸਿਜ਼ ਤੁਹਾਨੂੰ ਫ੍ਰੀ ਦੇਵਾਂਗੇ, ਟਕਾ ਕੇ, ਘਰੇ ਬੈਠੇ ਠੋਕ ਕੇ।
ਇਹ ਰਾਹੁਲ ਜੀ ਦੀ ਵਿਜ਼ਨ ਹੈ, ਅਸੀਂ ਉਸ ਵਿਜ਼ਨ ਨਾਲ ਚੱਲਾਂਗੇ। ਐਤਕੀ ਕੈਪਟਨ ਅਮਰਿੰਦਰ ਸਿੰਘ ਵਾਂਗ ਨਹੀਂ। ਕੈਪਟਨ ਅਮਰਿੰਦਰ ਸਿੰਘ ਕੀ ਸੀ? ਕੀ ਸੀ ਉਹ? ਅਸੀਂ 78 ਕਾਂਗਰਸ ਦੇ ਐਮਐਲਏ ਚੁਣੇ, ਪਰ ਮੁੱਖ ਮੰਤਰੀ ਬੀਜੇਪੀ ਦਾ ਰਬੜ ਦਾ ਗੁੱਡਾ ਸੀ, ਚਾਬੀ ਦੇ ਕੇ ਛੱਡਿਆ ਹੋਇਆ, ਟਿਕ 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 ਐ ਕਰਦਾ ਸੀ। ਚਾਬੀ ਦੇਈ, ਭਰੀ ਭਰੀ, ਟੰਗੀ ਨਹੀਂ ਭਰੀ, ਮਾਰਿਆ ਲਾਹ ਕੇ ਬੱਬਰ ਸ਼ੇਰ ਨੇ, ਠੋਕ ਕੇ ਮਾਰਿਆ। ਹੁਣ ਕਹਿੰਦਾ ਡਬਲ ਇੰਜਨ। राहुल जी कहता है डबल इंजन गाड़ी चलाएंगे हम। अरे इंजन तो एक ही रह गया, तेरा इंजन ਤਾਂ ਕਦ ਦਾ ਸੀਜ਼ ਹੋ ਗਿਆ। ਕਾਲਾ ਧੂੰਆਂ ਮਾਰਦਾ ਫੱਕ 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 ਫੱਕ, ਦੇਖਿਆ ਨਹੀਂ ਉਹ ਭੂੰਡ ਜਾਂਦੇ ਹੁੰਦੇ ਦਿੱਲੀ ਹੈ। ਚੱਲਿਆ ਕਾਰਤੂਸ ਹੈ ਇਹ। ਇਹਦਾ ਕੀ ਵਜੂਦ ਹੈ ਮਿੱਤਰ ਪਿਆਰਿਓ, ਇਹਦਾ ਕੀ ਵਜੂਦ ਹੈ? ਇਹਨਾਂ ਨੇ ਲੁੱਟਿਆ, ਇਹਨਾਂ ਨੇ ਪਰਚੇ ਪਵਾਏ, ਇਹਨਾਂ ਰੇਤਾ ਖਾਧਾ। ਅੱਜ ਰਾਹੁਲ ਜੀ ਦੀ ਵਿਜ਼ਨ ਦੇ ਨਾਲ 1000 ਰੁਪਈਆ ਟਰਾਲੀ ਦੇਵਾਂਗੇ ਗਰੀਬ ਨੂੰ ਰੇਤੇ ਦੀ, 1000 ਰੁਪਈਆ, ਠੋਕ ਕੇ ਕਹਿਣਾ ਮੈਂ। ਜਾਂ ਤੇ ਪੰਜਾਬ ਦੇ ਨਕਸ਼ੇ ਤੋਂ ਮਾਫੀਆ ਮਿਟੇਗਾ ਜਾਂ ਨਵਜੋਤ ਸਿੰਘ ਸਿੱਧੂ ਮਿਟੇਗਾ, ਦੋਹਾਂ ਚੋਂ ਇੱਕ ਰਹੇਗਾ, ਦੂਜਾ ਨਹੀਂ ਰਹੇਗਾ। ਕਿਉਂ ਵਿਕੇ ਦਾਰੂ 200 ਦੀ 2000 ਚ? ਕਿਉਂ ਲੋਕਾਂ ਦੇ ਘਰਾਂ ਦੇ ਵਿੱਚ ਡਿਸਟਿਲਰੀਆਂ ਲੱਗਣ? ਚੋਰ ਚੋਰ ਮੌਸੇਰੇ ਭਾਈ। ਕਿਉਂ ਇੱਕ ਸਿਸਟਮ 40,000 ਕਰੋੜ ਰੁਪਈਆ ਪੰਜਾਬ ਦਾ ਆਪਣੀ ਜੇਬ ਚ ਪਾਵੇ? ਕਿਉਂ ਨਾ ਉਹ 40,000 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਦੇ ਵਿੱਚ ਆਵੇ, ਡਬਲ ਹੋ ਕੇ ਸੈਂਟਰ ਦੀਆਂ ਸਕੀਮਾਂ 'ਚ 80,000 ਕਰੋੜ ਰੁਪਈਆ ਲੱਗ ਕੇ ਇਹਨਾਂ ਦੇ ਕੋਲ ਜਾਵੇ, ਇਹਨਾਂ ਦੇ ਕੋਲ, ਪੰਜਾਬ ਦੇ ਲੋਕਾਂ ਕੋਲ। That is the spirit of the constitution. The power of the people must return to the people. ਔਰ no discrimination on the basis of caste, color and creed. ਕੀ ਕਹਾਂ ਮੈਂ ਆਪਣੇ ਰਹਿਬਰ ਬਾਰੇ? है समय नदी की बाढ़ के अक्सर सब झुक जाया करते हैं। है समय नदी की बाढ़ के अक्सर सब झुक जाया करते हैं। है समय बड़ा तूफान प्रबल, पर्वत भी झुक जाया करते हैं। अक्सर दुनिया के लोग समय में चक्कर खाया करते हैं, पर कुछ राहुल गांधी जैसे होते हैं जो एक दलित गरीब को पंजाब का मुख्यमंत्री बनाया करते हैं। ਰਾਹੁਲ ਜੀ, ਨਵਜੋਤ ਸਿੰਘ ਸਿੱਧੂ ਆਸ਼ਿਕ ਹੈ ਪੰਜਾਬ ਦਾ, ਆਸ਼ਿਕ। ਇਸ਼ਕ, ਇਸ਼ਕ ਕੀ ਹੁੰਦਾ ਮਿੱਤਰਾ? ਇਸ਼ਕ ਉਹ ਹੁੰਦਾ, ਕੱਲੀ ਮਹਿਬੂਬਾ ਵਾਲਾ ਇਸ਼ਕ ਨਾ ਦੇਖਿਓ ਹੈਂ, ਲੋਕਾਂ ਨੂੰ ਮਹਿਬੂਬਾ ਹੀ ਇਸ਼ਕ ਲੱਗਦੀ ਹੈ। ਇਸ਼ਕ ਭਗਤ ਸਿੰਘ ਦਾ ਵੀ ਸੀ, ਇਸ਼ਕ ਭਗਤ ਸਿੰਘ ਦਾ ਵੀ ਸੀ। अतीत खुद जवाब है, उस पे सवाल नहीं होते। मिट्टी में डूबे बिना गुलाब नहीं होते। शिक्षा में यदि देश के प्रति प्रेम हो तो बात बनती है, पंजाब के प्रति प्रेम हो तो बात बनती है। यूं ही मुट्ठियां बांध लेने से इनकलाब नहीं होते।
ਇਹ ਇਨਕਲਾਬ ਦੀ ਘੜੀ ਹੈ, ਇਹ ਬਦਲਾਵ ਦੀ ਘੜੀ ਹੈ ਔਰ ਉਹ ਬਦਲਾਵ ਜਿਹੜਾ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਿਹਤਰ ਕਰ ਸਕੇ। ਜੇ ਨਵਜੋਤ ਸਿੰਘ ਸਿੱਧੂ ਅੱਜ ਸਭ ਕੁਝ ਛੱਡ ਕੇ, 20-20 ਬੱਚੇ ਛੱਡ ਕੇ, 50-50 ਕਰੋੜ ਦੀ ਆਮਦਨ ਛੱਡ ਕੇ ਅੱਜ ਇੱਥੇ ਖੜਾ ਹੈ ਤੇ ਪੰਜਾਬ ਦੀ ਲੋਕਾਂ ਦੀ ਜ਼ਿੰਦਗੀ ਬਦਲਣ ਦੇ ਵਾਸਤੇ ਖੜਾ, ਹੋਰ ਮੇਰੀ ਕੋਈ ਲਾਲਸਾ। ਰਾਹੁਲ ਜੀ, ਜਦੋਂ ਨੀਹਾਂ ਕੋਈ ਪੁੱਤ ਜੰਮਦਾ ਨਾ ਘਰ 'ਚ ਤੇ ਨੀਹਾਂ ਰੋਂਦੀਆਂ ਨੇ। ਉਹ ਕਹਿੰਦੀਆਂ ਨੇ ਜੇ ਤਾਂ ਚੰਗਾ ਨਿਕਲਿਆ ਤੇ ਢਾਹ ਕੇ ਦੁਬਾਰਾ ਬਣਾਊ, ਤੇ ਜੇ ਮਾੜਾ ਨਿਕਲਿਆ, ਸ਼ਰਾਬੀ ਨਿਕਲਿਆ ਤੇ ਵੈਸੇ ਹੀ ਗਲ ਜਾਂਗੀਆਂ। ਅੱਜ ਪੰਜਾਬ ਦੇ ਵਿੱਚ ਨਵੀਆਂ ਨੀਹਾਂ ਪਾਉਣ ਦੀ ਗੱਲ ਹੈ ਤੇ ਉਸ ਨਵੀਂ ਨੀਂਹ ਦਾ ਪਹਿਲਾ ਪੱਥਰ ਨਵਜੋਤ ਸਿੰਘ ਸਿੱਧੂ ਨੂੰ ਬਣਾ ਕੇ ਰੱਖਿਓ। ਸਿੱਧੂ ਨੀਂਹ ਬਣ ਕੇ ਰਾਜੀ ਹੈ, ਨੀਂਹ ਬਣ ਕੇ। ਨਾ ਲਾਲਸਾ ਸੀ, ਨਾ ਕੋਈ ਚਾਹ ਹੈ, ਨਾ ਜ਼ਿੰਦਗੀ ਦੇ ਵਿੱਚ ਕਿਸੇ ਤੋਂ ਮੰਗਿਆ। ਅੰਮ੍ਰਿਤਸਰ ਵੀ ਗਿਆ, ਅੰਮ੍ਰਿਤਸਰ ਵਾਲੇ ਉਹ ਕਹਿਣ ਜੀ ਐਦਾਂ ਵੋਟਾਂ ਮੰਗੋ। ਮੈਂ ਕਿਹਾ ਮੈਂ ਵੋਟਾਂ ਨਹੀਂ ਮੰਗਣੀਆਂ। ਮੈਂ ਗੁਰੂ ਦੇ ਦਰ ਦੇ ਉੱਤੇ ਵੀ ਜੇ ਸੀਸ ਲਾਇਆ ਤੇ ਗੁਰੂ ਨੂੰ ਕਿਹਾ, ਉਹ ਰੱਬਾ ਮੈਨੂੰ ਮੰਗਣਾ ਨਹੀਂ ਆਉਂਦਾ, ਤੂੰ ਮੈਨੂੰ ਆਪਣਾ ਬਣਾ ਲੈ, ਸੁੱਖ ਦੁੱਖ ਦਾ ਸਾਂਝੀ ਬਣਾ ਲੈ। ਤੇ ਕੌਣ ਕਹਿੰਦਾ ਉਹ ਪਰਮਾਤਮਾ ਤੁਹਾਡੇ 'ਚ ਨਹੀਂ ਵਸਦਾ? ਜਿਵੇਂ ਤਿਲਾਂ 'ਚ ਤੇਲ, ਸਾਗਰ 'ਚ ਲਹਿਰਾਂ, ਫੁੱਲਾਂ 'ਚ ਖੁਸ਼ਬੂ, ਉਸ ਤਰ੍ਹਾਂ ਹੀ ਉਹ ਪਰਮਾਤਮਾ ਹਰੀ ਨਾਰਾਇਣ ਅੱਲਾ ਵਾਹਿਗੁਰੂ ਬਣ ਕੇ ਤੁਹਾਡੇ ਅੰਦਰ ਛੁਪਿਆ, ਤੁਹਾਡੇ ਵਿੱਚ ਛੁਪਿਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਆਪਣਾ ਬਣਾ ਕੇ ਰੱਖੋ, ਵੋਟਾਂ ਮੰਗਣ ਨਹੀਂ ਆਏ, ਆਪਣਾ ਬਣਾ ਕੇ ਰੱਖੋ, ਸੁੱਖ ਦੁੱਖ ਦਾ ਸਾਂਝੀ ਬਣਾ ਕੇ ਰੱਖੋ। ਔਰ ਮੈਂ ਤੁਹਾਨੂੰ ਵਚਨ ਦਿੰਦਾ ਕਿ ਜੇ ਮੈਂ ਪੀਸੀਸੀ ਪ੍ਰਧਾਨ ਰਿਹਾ ਔਰ ਜੇ ਮੈਂ ਆਪਦੀ ਮਾਂ ਦਾ ਜਣਿਆ ਤੇ ਕਿਸੇ ਐਮਐਲਏ ਦੇ ਪੁੱਤ ਨੂੰ ਹੁਣ ਚੇਅਰਮੈਨੀ ਨਹੀਂ ਮਿਲੇਗੀ, ਵਰਕਰ ਨੂੰ ਮਿਲੇਗੀ 4000 ਚੇਅਰਮੈਨ। ਮੈਂ ਕਹਿੰਦਾ ਔਰ ਇਤਿਹਾਸ ਗਵਾਹ ਹੈ, ਉਸੇ ਦਿਨ ਭੁਆ ਕੇ ਮਾਰੂ ਅਸਤੀਫਾ ਜੇ ਕਿਸੇ ਅੱਗੇ ਕਤਾਰ 'ਚ ਖੜੇ ਟਾਈਆਂ ਵਾਲੇ ਨੂੰ ਦਿੱਤਾ। ਬਹੁਤ ਹੋ ਗਿਆ, ਬਹੁਤ ਹੋ ਗਿਆ। ਇਹ ਉਹਨਾਂ ਲੋਕਾਂ ਦੀ ਮੈਂ ਐਕਸ ਹੋਊਂਗਾ ਰਾਹੁਲ ਜੀ, ਇੱਕ ਦਿਨ ਕਹਿਣਗੇ ਐਕਸ ਮਿਨਿਸਟਰ, ਐਕਸ ਫਲਾਨਾ, ਮਾਫ ਕਰਨਾ, ਇੱਕ ਦਿਨ ਤੁਸੀਂ ਵੀ ਐਕਸ ਹੋ ਜਾਣਾ ਹੈ। ਉਹ ਕਹਿਣਗੇ ਜੀ ਐਕਸ ਪ੍ਰੈਜ਼ੀਡੈਂਟ ਫਲਾਨਾ, ਲੇਕਿਨ ਇਹ ਵਰਕਰ ਕਦੇ ਐਕਸ ਨਹੀਂ ਹੋਏਗਾ, ਇਹ ਸਦਾ ਲਈ ਸਮੁੰਦਰ ਵਾਂਗੂ ਠਾਠਾਂ ਮਾਰਦਾ। ਇਸ ਕਰਕੇ ਇਸ ਵਰਕਰ ਤੇ ਇਨਵੈਸਟ ਕਰਨਾ ਪਏਗਾ, ਇਹਨਾਂ ਸੁੱਤਿਆਂ ਨੂੰ ਘਰੋਂ ਉਠਾਉਣਾ ਪਏਗਾ। ਔਰ ਕੋਈ ਲੋਭ ਨਹੀਂ, ਕੋਈ ਲਾਲਸਾ ਨਹੀਂ। ਗਿੱਦੜਾਂ ਦਾ ਫਿਰਦਾ ਗਰੁੱਪ ਟੁਰਿਆ, ਕਹਿੰਦਾ ਸਿੱਧੂ ਸ਼ੇਰ ਮਾਰਨਾ।
ਇਹ ਸਾਰੇ ਇਕੱਠੇ ਹੋਏ ਆ, ਇਹ ਸਾਰੇ ਇਕੱਠੇ ਹੋਏ ਆ। ਚੰਨੀ ਸਾਹਿਬ, ਹੱਸ ਲੈ ਪਰ ਤਾੜੀ ਠੋਕ, ਠੋਕ ਨਾ। ਹਾਂ। ਨਾ ਰੋਕ, ਨਾ ਰੋਕ, ਠੋਕ। ਇਹ ਨਵਜੋਤ ਸਿੰਘ ਸਿੱਧੂ ਹੈ ਮਿੱਤਰਾ। ਇਹ ਨਵਜੋਤ ਸਿੰਘ ਸਿੱਧੂ ਹੈ। ਉਹ ਸੁਤੰਤਰਤਾ ਸੈਨਾਨੀ ਦਾ ਪੁੱਤਰ ਹੈ ਜਿਹਨੇ ਆਪਦੇ ਰਾਜੇ ਪਿਓ ਨੂੰ ਛੱਡ ਕੇ ਦੋ ਕੁੜਤੇ ਪਜਾਮਿਆਂ ਦੇ ਵਿੱਚ ਤੇਜਾ ਸਿੰਘ ਸੁਤੰਤਰ ਨਾਲ ਜ਼ਿੰਦਗੀ ਕੱਢੀ, ਜਿਹਨੇ ਲਾਲ ਕਿਲਾ ਅਖਬਾਰ ਸਵੇਰੇ 3 ਵਜੇ ਕੱਢਦਾ ਸੀਗਾ, ਜਿਹਨੇ ਸਾਬਣ ਨਹੀਂ ਦੇਖਿਆ ਦੋ ਦੋ ਮਹੀਨੇ, ਤੇ ਜਦੋਂ ਫੜਿਆ ਗਿਆ, ਸਜ਼ਾਏ ਮੌਤ ਸੁਣਾਈ, ਜੂੜਾ ਬੰਨ ਬੰਨ ਕੇ ਤਿੰਨ ਤਿੰਨ ਮਹੀਨੇ ਰੱਖੇ, ਗੂੰ ਦੇ ਪੋਤੜੇ ਮੂੰਹ ਤੇ ਲਾਏ, ਤੇ ਅਖੀਰਲੇ ਦਿਨ ਜਿੱਦਣ ਮਰਨਾ ਸੀ, ਕਿੰਗਸ ਐਮਨੈਸਟੀ ਹੋਈ ਤੇ ਮੇਰੇ ਪਿਓ ਨੂੰ ਪਰਚੀਆਂ ਪਾ ਕੇ ਛੱਡਿਆ। राहुल जी, तब भी 1942 में उसने कांग्रेस ज्वाइन की थी, तब भी पंडित जी ने उसको टिकट दी थी और 1956 में जब बादल कांग्रेस से हारा, मेरा फादर भादसों से एमएलए बना था। ਤੇ ਮੇਰਾ ਦੋਸਤ, ਉਹਦਾ ਦੋਸਤ ਨੰਦ ਕੁਮਾਰ ਉਹਨੂੰ ਕਹਿੰਦਾ ਸੀ ਕਿ ਭਗਵੰਤ ਸਿਆਂ, ਚਾਰ ਪੈਸੇ ਕਮਾ, ਕਾਰਖਾਨੇ ਲਾ, ਇਹ ਕਿਹੜੀ ਦੇਸ਼ ਭਗਤੀ 'ਚ ਪੈ ਗਿਆ, ਇਹ ਕਿੱਥੇ ਜਾ ਖੜਿਆ? ਤੇ ਮੇਰੇ ਪਿਓ ਨੇ ਉਹਨੂੰ ਸੁਨੇਹਾ ਲਾ ਕੇ ਕਿਹਾ ਸੀ, ਗੱਲ ਤੇ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਪਰ ਰੁੱਖਾਂ ਨਾਲ ਹੀ ਛਾਵਾਂ ਹੁੰਦੀਆਂ, ਸਮਾਂ ਸਭ ਨੂੰ ਢਾ ਦਿੰਦਾ। ਕਿੰਨੇ ਹੀ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ। ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ, ਜੇ ਬਾਬਾ ਨਾਨਕ ਹੱਟੀ ਲਾ ਲੈਂਦਾ, ਜੇ ਬਾਬਾ ਨਾਨਕ ਹੱਟੀ ਲਾ ਲੈਂਦਾ। ਇਹ ਬਾਬੇ ਨਾਨਕ ਦਾ ਫਲਸਫਾ ਹੈ, ਇਹ ਬਾਬੇ ਨਾਨਕ ਦਾ ਫਲਸਫਾ ਹੈ ਸਰਬੱਤ ਦਾ ਭਲਾ। ਇਹ ਬਾਬੇ ਨਾਨਕ ਦਾ ਫਲਸਫਾ ਹੈ ਕਿ ਭਾਈ ਲਾਲੋ ਦੀ ਰੋਟੀ ਚੋਂ ਦੁੱਧ ਨਿਕਲਦਾ ਹੈ ਕਿਉਂਕਿ ਹੱਕ ਹਲਾਲ ਦੀ ਹੈ, ਤੇ ਮਲਕ ਭਾਗੋ ਦੀ ਰੋਟੀ ਚੋਂ ਖੂਨ ਨਿਕਲਦਾ ਹੈ ਕਿਉਂਕਿ ਹਰਾਮ ਦੀ ਹੈ। ਇਹ ਇਲੈਕਸ਼ਨ ਵੀ ਹਰਾਮ ਤੇ ਈਮਾਨ ਦਾ ਇਲੈਕਸ਼ਨ ਹੈ, ਹਰਾਮ ਤੇ ਈਮਾਨ ਦਾ, ਨੇਕੀ ਔਰ ਬਦੀ ਦਾ। ਸਾਗਰ ਚ ਗਾਗਰ ਪਾਣਾ ਹੋਵੇ ਤੇ ਇਹੀ ਗੱਲ ਹੈ। ਬਾਕੀ ਰਹੀ ਸਿੱਧੂ ਦੀ ਗੱਲ, ਸਿੱਧੂ ਤਾਂ ਇੱਕ ਵਿਜ਼ਨ ਦੀ ਗੱਲ ਕਰਦਾ ਹੈ। ਸਿੱਧੂ ਤੇ ਕਹਿੰਦਾ ਔਰਤਾਂ ਨੂੰ 1100 ਰੁਪਏ ਦਾ ਸਿਲੰਡਰ ਦੇ ਦਿਓ, ਗ੍ਰਹਿਣੀਆਂ ਨੂੰ ਇੱਜ਼ਤ ਦੇ ਦਿਓ, ਸਨਮਾਨ ਦੇ ਦਿਓ ਤੇ 8 ਸਿਲੰਡਰ ਫ੍ਰੀ ਦੇ ਦਿਓ। ਠਾ। ਸਿੱਧੂ ਕਹਿੰਦਾ 170 ਸਰਵਿਸਿਜ਼ ਸਰਪੰਚਾਂ ਨੂੰ ਦੇ ਦਿਓ, ਪੰਚਾਇਤੀ ਰਾਜ, ਰਾਜੀਵ ਗਾਂਧੀ ਜੀ ਦਾ ਸੁਪਨਾ ਕਾਇਮ ਕਰ ਦਿਓ, ਆਤਮ ਨਿਰਭਰ ਬਣਾ ਦਿਓ, ਖੁਦ ਮੁਖਤਿਆਰੀ ਦੇ ਦਿਓ ਪੰਚਾਂ ਸਰਪੰਚਾਂ ਨੂੰ, ਕਾਰਪੋਰੇਸ਼ਨਾਂ ਨੂੰ। ਇਹਨਾਂ ਨੇ ਇੱਕ ਮੁੱਖ ਮੰਤਰੀ ਦੇ ਗੋਡਿਆਂ ਨਾਲ ਬੰਨ੍ਹਤੀ ਸਰਕਾਰ, ਚਾਰ ਪੰਜ ਮਾਫੀਆ ਰਾਜ ਦੇ ਬੰਦਿਆਂ ਦੇ ਨਾਲ ਬੰਨ੍ਹਤੀ ਸਰਕਾਰ। ਸਰਕਾਰ ਉਹ ਹੁੰਦੀ ਹੈ ਜਿਹੜੀ ਟੈਕਸ ਲਵੇ ਭੰਵਰੇ ਵਾਂਗ, ਫੁੱਲ ਵੀ ਖੁਸ਼ ਤੇ ਭੰਵਰਾ ਵੀ ਖੁਸ਼। ਇਹ ਜੋਂਕਾਂ ਬਣ ਗਏ। ਅੱਜ ਪੰਜਾਬ ਦੇ ਵਿੱਚ ਮਾਫੀਏ ਦੇ ਕਰਕੇ ਗਰੀਬ ਆਦਮੀ, ਆਮ ਆਦਮੀ 55,000 ਕਰੋੜ ਰੁਪਏ ਟੈਕਸ ਦੇ ਰਿਹਾ ਤੁਸੀਂ, ਤੇ 0.1% ਮਾਫੀਆ ਪੰਜਾਬ ਨੂੰ 225 ਕਰੋੜ ਰੁਪਏ ਟੈਕਸ ਦੇ ਰਿਹਾ। ਇਹੀ ਰਾਹੁਲ ਗਾਂਧੀ ਜੀ ਨੇ ਕਿਹਾ ਸੀ, ਅਮੀਰ ਅਮੀਰ ਹੁੰਦਾ ਚਲਾ ਜਾ ਰਿਹਾ, ਗਰੀਬ ਗਰੀਬ ਹੁੰਦਾ ਚਲਿਆ ਜਾ ਰਿਹਾ। ਇਹ ਫਾਸਲਾ ਜੇ ਸਿੱਧੂ ਨਾ ਮਿਟਾ ਸਕਿਆ, ਰਾਜਨੀਤੀ ਦਾ ਕੋਈ ਫਾਇਦਾ ਨਹੀਂ। ਬਾਕੀ ਰਹੀ ਗੱਲ, ਮੈਨੂੰ ਤਾਂ ਤੁਸੀਂ ਬੋਲਦੇ, ਤੁਹਾਡੇ ਸਾਹਮਣੇ ਤਾਂ ਮੇਰੇ ਬੈਟਰੀ ਇੰਨੀ ਚਾਰਜ ਹੋ ਜਾਂਦੀ ਹੈ ਵੀ ਮੈਂ ਹੋਰ 2 ਘੰਟੇ ਬੋਲੀ ਜਾਂ, ਪਰ ਸੁਣਨਾ ਆਪਾਂ ਇਹਨਾਂ ਨੂੰ ਹੈ। ਹੈਂ, ਉਹ ਸਸਪੈਂਸ ਮੂਵੀ ਦਾ ਜਦੋਂ ਐਂਡ ਆਉਂਦਾ ਨਾ, ਤੇ ਉਹ ਸਸਪੈਂਸ ਮੂਵੀ ਦੇ ਵਿੱਚੋਂ ਲਾਸਟ 'ਚ ਖੁੱਲ, ਉਹ ਤੇਰੀ ਦੀ ਆਹ ਪਟਾਕਾ ਪੈ ਗਿਆ ਓਏ, ਪੈ ਗਿਆ ਓਏ, ਪੈ ਗਿਆ, ਪਟਾਕਾ ਪੈਣ ਵਾਲਾ ਹੈ। ਬਾਕੀ ਮੇਰੇ ਇਸ਼ਕ ਦੀ ਗੱਲ, ਇਸ਼ਕ ਬਦਲੇ 'ਚ ਮੰਗਦਾ ਨਹੀਂ ਕੁਛ, ਇਸ਼ਕ ਕਦੇ ਕੁਛ ਨਹੀਂ ਮੰਗਦਾ। ਮਾਂ-ਬਾਪ, ਉਹਨਾਂ ਦਾ ਦਰਜਾ ਕਿਉਂ ਉੱਚਾ ਹੈ? ਕਿਉਂ ਉੱਚਾ ਹੈ ਮਾਂ-ਬਾਪ ਦਾ ਦਰਜਾ? ਕਿਉਂਕਿ ਮਾਂ-ਬਾਪ ਦੋ ਸ਼ਖਸ ਐਸੇ ਧਰਤੀ ਦੇ ਉੱਤੇ ਜਿਹੜੀ ਆਪਦੀ ਔਲਾਦ ਨੂੰ ਆਪਣੇ ਤੋਂ ਉੱਚਾ ਦੇਖ ਕੇ ਖੁਸ਼ ਨੇ। ਮੇਰੇ ਬਾਪ ਨੇ ਮੈਨੂੰ ਕਿਹਾ ਸੀਗਾ, ਪੁੱਤਰ, ਮੇਰੇ ਨਾਲੋਂ ਵੱਧ ਤੇਰਾ ਨਾਮ ਹੋਊ ਤੇ ਮੈਂ ਚੰਗਾ ਬਾਪ ਹਾਂ। ਉਹ ਚੰਗਾ ਬਾਪ ਸੀ। ਸ਼ਾਇਦ ਅਸੀਂ ਮਾੜੇ ਹਾਂ, ਕਿਉਂਕਿ ਸਾਡਾ ਪੁੱਤ ਐਡਵੋਕੇਟ ਜਨਰਲ ਛੱਡ ਕੇ ਚਲਾ ਗਿਆ ਕਿ ਮੇਰੇ ਬਾਪ ਦੇ ਉੱਤੇ ਉਂਗਲ ਚੱਕਦੇ ਆ। ਪਰ ਉਹ ਚੰਗਾ ਹੈ, ਉਹ ਵੀ ਚੰਗਾ ਹੈ। ਇਸ ਕਰਕੇ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਤੇ ਪੰਜਾਬ ਦਾ ਭਲਾ ਚਾਹੀਦਾ ਹੈ। ਔਰ ਉਸ ਪੰਜਾਬ ਦੇ ਭਲੇ ਦੇ ਵਿੱਚ ਮੈਂ ਆਪਣਾ ਕਲਿਆਣ ਮੰਨਦਾ। ਇਹੀ ਮੈਂ ਦੇਵੀ ਕੋਲੋਂ ਮੰਗ ਕੇ ਆਇਆ ਕਿ ਪੰਜਾਬ ਦੇ ਭਲਾਈ ਦੇ ਵਿੱਚ ਮੇਰਾ ਕਲਿਆਣ ਨਿਹਿਤ ਕਰ। ਇਸ ਕਰਕੇ ਸਰ, ਮੇਰੇ ਇਸ਼ਕ ਨੇ ਨਾ ਵੋਟਾਂ ਮੰਗੀਆਂ ਪੰਜਾਬ ਤੋਂ, ਨਾ ਅਹੁਦੇ ਮੰਗੇ, ਮੇਰੇ ਇਸ਼ਕ ਨੇ ਪੰਜਾਬ ਦੀ ਭਲਾਈ ਮੰਗੀ। ਇਸ ਕਰਕੇ ਦਰਸ਼ਨੀ ਘੋੜਾ ਨਾ ਬਣਾ ਕੇ ਸਿੱਧੂ ਨੂੰ ਖੜਾ ਕਰਿਓ, ਤੇ ਮੈਂ ਤੁਹਾਡੀ ਸੇਵਾ ਹਰ ਤਰ੍ਹਾਂ ਦੀ ਕਰ ਲੂੰਗਾ, ਪਰ ਐਤਕੀ ਸਿੱਧੂ ਦਰਸ਼ਨੀ ਘੋੜਾ ਨਹੀਂ ਬਣੇਗਾ। ਰੇਸ ਜਿਤਾਉਣ ਵਾਲਾ ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ, ਖੋਤਿਆਂ ਦੇ ਅਸਤਬਲ ਨਾਲੋਂ ਤਕੜਾ ਹੁੰਦਾ ਹੈ। ਇਸ ਕਰਕੇ ਅਖੀਰ ਦੇ ਵਿੱਚ ਮੈਂ ਰਾਹੁਲ ਜੀ ਦੇ ਫੈਸਲੇ ਨੂੰ ਪਹਿਲਾਂ ਹੀ ਮੰਨ ਚੁੱਕਿਆ। ਮੇਰੀ ਕੋਈ ਜੁਸਤਜੂ ਨਹੀਂ,
ਕੋਈ ਇਲਤਜਾ ਨਹੀਂ। ਜਦੋਂ ਰਾਮ ਪ੍ਰਸਾਦ ਬਿਸਮਿਲ 6 ਮਹੀਨੇ ਕੈਦ ਦੇ ਵਿੱਚ ਰਿਹਾ, ਉਹਨੇ ਕਿਹਾ, "ਐ ਮਾਲਿਕ, ਤੇਰੀ ਰਜ਼ਾ ਰਹੇ ਔਰ ਤੂੰ ਹੀ ਤੂੰ ਰਹੇ।
ना मैं रहूं, ना मेरी कोई आरज़ू रहे,
जब तक जिस्म में जान और रगों में लहू रहे,
तेरा ही जिक्र यार, तेरी ही जुस्तजू रहे। ਮੇਰੇ ਯਾਰ, ਮੇਰੇ ਰਹਿਬਰ, ਤੇਰਾ ਹੀ ਜ਼ਿਕਰ ਯਾਰ, ਤੇਰੀ ਹੀ ਜੁਸਤਜੂ ਰਹੇ। ਅਖੀਰ ਦੇ ਵਿੱਚ ਰਾਹੁਲ ਜੀ ਨੇ ਫੈਸਲਾ ਸੁਣਾਉਣਾ ਹੈ ਔਰ ਸਿੱਧੂ ਅਖੀਰ ਦੇ ਵਿੱਚ ਐਤਕੀ ਸ਼ੇਰਾਂ ਦੀ ਝੜੀ ਲਾਤੀ ਹੈ। ਮੈਂ ਤਾਂ ਇੰਨੇ ਸ਼ੇਰ ਮਾਰਤੇ ਜੰਗਲ 'ਚ, ਸ਼ੇਰਨੀਆਂ ਵਿਧਵਾ ਹੋ ਗਈਆਂ। ਹੈਂ, ਅਖੀਰਲਾ ਸ਼ੇਰ ਮੇਰੇ ਇਸ਼ਕ ਨੂੰ ਸਮ ਅਪ ਕਰ ਦੂ, ਮੇਰੇ ਪਿਆਰ ਨੂੰ ਪੰਜਾਬ ਦੇ ਲਈ ਸਮ ਅਪ ਕਰ ਦੂ। ਮੈਂ ਜਿਉਣਾ ਪੰਜਾਬ ਹਾਂ, ਮੈਂ ਮਰਨਾ ਵੀ ਪੰਜਾਬ ਹੈ। ਮੈਂ ਹੋਰ ਕੁਝ ਨਹੀਂ ਜਾਣਦਾ, ਮੈਂ ਇੰਨਾ ਹੀ ਜਾਣਦਾ, ਮੈਂ ਇੰਨਾ ਹੀ ਜਾਣਦਾ ਕਿ ਨਵਜੋਤ ਸਿੰਘ ਸਿੱਧੂ ਕੁਝ ਵੀ ਹੋਵੇ, ਨਵਜੋਤ ਸਿੰਘ ਸਿੱਧੂ ਦੀ ਜ਼ਬਾਨ ਦੇ ਉੱਤੇ ਹਰ ਇੱਕ ਪੰਜਾਬੀ ਨੂੰ ਭਰੋਸਾ ਹੈ।
ਜੇ ਮੈਨੂੰ ਨਿਰਣੇ ਲੈਣ ਦੀ ਤਾਕਤ ਦਿੱਤੀ, ਇਹ ਮਾਫੀਆ ਖਤਮ। ਜੇ ਮੈਨੂੰ ਨਿਰਣੇ ਲੈਣ ਦੀ ਤਾਕਤ ਦਿੱਤੀ, ਪੰਜਾਬ ਦੇ ਲੋਕ, ਹਰੇਕ ਦੀ ਜ਼ਿੰਦਗੀ ਬਿਹਤਰ ਹੋਏਗੀ। ਲੇਕਿਨ ਅਗਰ ਮੈਨੂੰ ਨਿਰਣੇ ਲੈਣ ਦੀ ਤਾਕਤ ਨਾ ਦਿੱਤੀ, ਤੇ ਜਿਹਨੂੰ ਚੀਫ ਮਿਨਿਸਟਰ ਬਣਾਓਗੇ, ਮੈਂ ਉਹਦੇ ਨਾਲ ਹੱਸ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ, ਹੱਸ ਕੇ। ਵੈਸੇ ਵੀ ਮੈਨੂੰ ਤੇ ਹਾਸੇ ਦੇ ਵੀ ਪੈਸੇ ਮਿਲਦੇ ਆ। ਹਾਂ, ਕੱਲਾ ਹੀ ਬੰਦਾ मैं। इसलिए राहुल जी, मैं अंत करता हूं अपनी स्पीच का और कहता हूं दिल की गहराइयों से, केपी साहब बैठे हैं, यहां जो भी बैठा है ਮੇਰੀ ਪੱਗ ਦੇ ਲੜ ਵਰਗਾ है। शायद कांग्रेस में कभी कभी मेरे खिलाफ आवाज उठती है, लेकिन नवजोत सिंह सिद्धू की किसी वर्कर के खिलाफ भी आज तक आवाज नहीं उठी। लड़ाई अपनों से नहीं है, लड़ाई पराओं से है। इश्क जिनको है वतन से, इश्क जिनको है वतन से, खुदी को मिटाते रहेंगे। शम्मा महफिल में जलती रहेगी, सिद्धू जैसे परवाने और भी आते रहेंगे। बहुत बहुत शुक्रिया, बहुत बहुत धन्यवाद। Thank you.